ਮੰਤਰੀ ਦੀ ਅਰਥੀ ਫੂਕਣ ਦੇ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਸਾਨੂੰ ਅਰਥੀ ਕਿਉਂ ਫੂਕਣੀ ਪਈ, ਸਵਾਲ ਇਸ ਗੱਲ ਦਾ। ਅਸੀਂ ਸਾਰੇ ਇਹ ਗੱਲ ਕਹਿੰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਬੇਸ਼ੱਕ ਇਹਨਾਂ ਦੇ ਨਾਂ ਪੰਜਾਬੀ ਆ, ਪਰ ਚੱਲਦੀ ਦਿੱਲੀ ਤੋਂ ਆ। ਅਸੀਂ ਸਾਰੇ ਇਹ ਗੱਲ ਕਹਿੰਦੇ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਆ, ਉਹਦੀ ਬੋਦੀ ਕਾਰਪੋਰੇਟਾਂ ਦੇ ਹੱਥ 'ਚ ਆ। ਅਸੀਂ ਇਹ ਗੱਲ ਵੀ ਕਹਿੰਦੇ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਆਮ ਲੋਕਾਂ ਦੀ ਨਹੀਂ, ਉਹਨਾਂ ਜੋਕਾਂ ਦੀ ਆ ਜਿਹੜੀਆਂ ਜੋਕਾਂ ਲੋਕਾਂ ਨੂੰ ਨਿਚੋੜਨ ਤੇ ਲੱਗੀਆਂ ਹੋਈਆਂ ਨੇ, ਜਿਹੜੀਆਂ ਲੋਕ ਜੋਕਾਂ ਨੇ ਦੇਸ਼ ਦੇ ਵੱਡੇ ਸਰਮਾਏ ਦੇ ਉੱਤੇ ਕਾਬੂ ਕੀਤਾ ਹੋਇਆ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਕਿਹਾ, ਸਾਥੀ ਦੱਸ ਕੇ ਗਏ ਆ ਵੀ ਅਸੀਂ ਇਹ ਅਰਥੀ ਫੂਕਣ ਵਾਸਤੇ ਇਸ ਲਈ ਮਜਬੂਰ ਹੋਏ ਆ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਮੇਂ-ਸਮੇਂ ਦੇ ਉੱਤੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਉਹਨਾਂ ਦੇ ਮੰਗਾਂ ਮਸਲੇ ਹੱਲ ਕਰਨ ਦੇ ਲਈ ਮੀਟਿੰਗ ਦਾ ਸੱਦਾ ਪੱਤਰ ਦੇ ਕੇ ਬੁਲਾਇਆ ਜਾਂਦਾ, ਪਰ ਉਹ ਮੀਟਿੰਗ ਹੋਣ ਤੋਂ ਪਹਿਲਾਂ ਹੀ ਉਹ ਮੀਟਿੰਗ ਮੁਲਤਵੀ ਹੋ ਜਾਂਦੀ ਆ। ਸਾਡੇ ਸਾਥੀਆਂ ਨੂੰ ਇਹ ਗੱਲ ਲੱਗ ਸਕਦੀ ਆ ਬਈ ਸ਼ਾਇਦ ਇਹ ਕੰਮ ਇਕੱਲੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਹੋ ਰਿਹਾ, ਇਹ ਪੰਜਾਬ ਦੀਆਂ ਵੱਡੀਆਂ ਧਿਰਾਂ, ਪੰਜਾਬ ਦੀਆਂ ਕਿਸਾਨੀ ਧਿਰਾਂ ਨਾਲ, ਪੰਜਾਬ ਦੀਆਂ ਮਜ਼ਦੂਰ ਧਿਰਾਂ ਨਾਲ ਵੀ ਇਹੀ ਕੰਮ ਹੋ ਰਿਹਾ। ਅਸਲ ਵਿੱਚ ਉਹ ਮੀਟਿੰਗ ਕਰਨਾ ਕਿਉਂ ਨਹੀਂ ਚਾਹੁੰਦੇ? ਕਿਉਂਕਿ ਤੁਹਾਡੇ ਆਗੂਆਂ ਦੇ ਸਵਾਲਾਂ ਦਾ ਜਵਾਬ, ਤੁਹਾਡੇ ਆਗੂਆਂ ਦੇ ਸਵਾਲਾਂ ਦਾ ਸਾਹਮਣਾ ਕਰਨ ਦੀ ਸਮਰੱਥਾ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਚੋਂ ਮੁੱਕ ਚੁੱਕੀ ਆ। ਉਹਨੂੰ ਪਤਾ ਬਈ ਜਿਹੜੀ ਗੱਲ ਪੰਜਾਬ ਦਾ ਕਿਸਾਨ ਕਹਿੰਦਾ ਉਹ ਠੀਕ ਆ, ਉਹਨੂੰ ਪਤਾ ਬਈ ਜਿਹੜੀ ਗੱਲ ਪੰਜਾਬ ਦਾ ਮੁਲਾਜ਼ਮ ਕਹਿੰਦਾ ਉਹ ਠੀਕ ਆ, ਉਹਨੂੰ ਪਤਾ ਬਈ ਜਿਹੜੀ ਗੱਲ ਪੰਜਾਬ ਦਾ ਮਜ਼ਦੂਰ ਕਹਿੰਦਾ ਉਹ ਠੀਕ ਆ, ਪਰ ਇਹ ਮੰਨੀ ਨਹੀਂ ਜਾ ਸਕਦੀ। ਉਹਨਾਂ ਦੇ ਭਾਣੇ ਇਹ ਗੱਲ ਉਹ ਇਹ ਸਮਝਦੇ ਆ। ਕਿਉਂ ਸਮਝਦੇ ਆ? ਕਿਉਂਕਿ ਉਹਨਾਂ ਦੀ ਬੋਦੀ ਦਿੱਲੀ ਵਾਲਿਆਂ ਤੇ ਕਾਰਪੋਰੇਟਾਂ ਦੇ ਹੱਥ 'ਚ ਆ। ਇਸ ਕਰਕੇ ਉਹ ਪੰਜਾਬ ਦੇ ਸਰਕਾਰੀ ਮਹਿਕਮਿਆਂ ਨੂੰ ਉਜਾੜਨ ਲੱਗੇ ਹੋਏ ਆ। ਤੁਹਾਡੇ ਚੋਂ ਬਥੇਰੇ ਸਾਥੀ ਜਿਨ੍ਹਾਂ ਨੇ ਬਿਜਲੀ ਬੋਰਡ 'ਚ ਕੰਮ ਕੀਤਾ, ਜਿਨ੍ਹਾਂ ਨੇ ਥਰਮਲ 'ਚ ਕੰਮ ਕੀਤਾ, ਤੇ ਜਿਹੜੇ ਬਿਜਲੀ ਬੋਰਡ 'ਚ ਤੇ ਥਰਮਲ 'ਚ ਕੰਮ ਕਰ ਰਹੇ ਆ, ਉਹਨਾਂ ਨੇ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਪਰਿਸਥਿਤੀ ਕੀ ਸੀ ਤੇ ਅੱਜ ਥਰਮਲ ਦੀ ਤੇ ਬਿਜਲੀ ਬੋਰਡ ਦੀ ਪਰਿਸਥਿਤੀ ਕੀ ਆ। ਤੁਹਾਡੇ ਚੋਂ ਬਥੇਰੇ ਲੋਕ ਸਾਰੇ ਹੀ ਪਿੰਡਾਂ ਦੇ ਰਹਿਣ ਵਾਲੇ ਆ ਤੇ ਉਹਨਾਂ ਪਿੰਡਾਂ ਦੇ ਵਿੱਚ।